ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲਾ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲਾ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਨੂੰਨ ਵਾਪਸ ਲਓ। ਨਰਿੰਦਰ ਮੋਦੀ, ਹਾਏ ਹਾਏ।
ਇੱਕ ਹੋਰ ਪੁਲਿਸ ਮੁਲਾਜ਼ਮ ਵੀਰਾਂ ਨੂੰ ਬੇਨਤੀ ਆ ਕਿ ਫੋਰਮੈਨ ਰੋਡ ਤੇ ਉਹਦੇ ਖੜੇ ਹੋ ਜਾਣ। ਨਰਿੰਦਰ ਮੋਦੀ ਹਾਏ ਹਾਏ, ਵਾਪਸ ਲਓ, ਵਾਪਸ ਲਓ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ। ਹੋਵੇਗਾ ਜੋ ਸਾਡੇ ਹੱਕ, ਹੋਵੇਗਾ ਜੋ ਸਾਡੇ ਹੱਕ, ਹੋਵੇਗਾ ਜੋ ਸਾਡੇ ਹੱਕ।
ਨਰਿੰਦਰ ਮੋਦੀ ਮੁਰਦਾਬਾਦ, ਨਰਿੰਦਰ ਮੋਦੀ ਹਾਏ ਹਾਏ।
ਬਾਬਾ ਸਾਹਿਬ ਤੇਰੀ ਸੋਚ ਤੇ, ਨਰਿੰਦਰ ਮੋਦੀ ਹਾਏ ਹਾਏ।
ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਹਾਏ ਹਾਏ। ਬਾਬਾ ਸਾਹਿਬ ਤੇਰੀ ਸੋਚ ਤੇ, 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 ਜੋ ਹਮਸੇ ਟਕਰਾਏਗਾ
ਦੂਰ ਹੋ ਜਾਏਗਾ।
ਮੈਮ, ਅੱਜ ਨਰੇਗਾ ਨੂੰ ਲੈ ਕੇ ਜਿਹੜਾ ਅੱਜ ਤੁਸੀਂ ਪ੍ਰਦਰਸ਼ਨ ਰੱਖਿਆ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅ, ਬਿਲਕੁਲ, ਪੰਜਾਬ ਦੇ ਵਿੱਚ ਇਹ ਪ੍ਰਦਰਸ਼ਨ ਜਿਹੜਾ ਜਗ੍ਹਾ ਜਗ੍ਹਾ ਤੇ ਚੱਲ ਰਿਹਾ। ਵਿਧਾਨ ਸਭਾ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਸਪੈਸ਼ਲ ਸੈਸ਼ਨ ਬੁਲਾ ਕੇ ਉਹਦੇ ਵਿੱਚ ਨਰੇਗਾ ਦੇ ਨੂੰ ਬਦਲ ਕੇ ਜੀ ਰਾਮ ਜੀ ਕਾਨੂੰਨ ਲੈ ਜਿਹੜਾ ਲੈ ਕੇ ਆਂਦਾ ਸੀ, ਉਹਨੂੰ ਵੀ ਰੱਦ ਕਰ ਦਿੱਤਾ ਗਿਆ ਕਿ ਇਹ ਪੰਜਾਬ ਦੇ ਜਾਂ ਨਰੇਗਾ ਵਰਕਰਾਂ ਦੇ ਹੱਕ ਦੇ ਵਿੱਚ ਕਾਨੂੰਨ ਨਹੀਂ ਹੈਗਾ, ਇਸ ਕਰਕੇ ਅਸੀਂ ਇਸ ਕਾਨੂੰਨ ਨੂੰ ਲਾਗੂ ਨਹੀਂ ਕਰਾਂਗੇ। ਔਰ ਪੰਜਾਬ ਦੇ ਵਿੱਚ ਥਾਂ ਥਾਂ ਪ੍ਰਦਰਸ਼ਨ ਹੋ ਰਿਹਾ। ਅਸੀਂ ਵੀ ਆਪਣੇ ਹਲਕੇ ਦੇ ਵਿੱਚ ਆਪਣੇ ਸਾਰੇ ਨਰੇਗਾ ਵਰਕਰਸ ਨੂੰ ਨਾਲ ਲੈ ਕੇ, ਉਹਨਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਦੇ ਹੋਏ, ਉਹਨਾਂ ਦੀਆਂ ਰੋਜ਼ੀ ਰੋਟੀ ਦਾ ਖਿਆਲ ਰੱਖਦੇ ਹੋਏ ਅੱਜ ਇਹ ਜਿਹੜਾ ਮਾਰਚ ਆ, ਇਹ ਇੱਥੋਂ ਲੈ ਕੇ ਤੇ ਅਸੀਂ ਐਸਡੀਐਮ ਦਫ਼ਤਰ ਜਾਂ ਅੱਗੇ ਅੰਬੇਦਕਰ ਚੌਂਕ ਤੱਕ ਇਹ ਮਾਰਚ ਜਿਹੜਾ ਅਸੀਂ ਲੈ ਕੇ ਜਾਵਾਂਗੇ, ਪੈਦਲ ਮਾਰਚ, ਇੱਥੋਂ ਆਪਣੇ ਗੁੱਸੇ ਦਾ ਇਜ਼ਹਾਰ ਕਰਨ ਵਾਸਤੇ ਤੇ ਇਹ ਜਿਹੜੀ ਹੈ ਗੂੰਜ ਆ ਸੈਂਟਰ ਗਵਰਨਮੈਂਟ ਦੇ ਕੰਨਾਂ ਤੱਕ ਪਹੁੰਚਾਉਣ ਵਾਸਤੇ ਇਹ ਲੰਬਾ ਰੋਸ ਮਾਰਚ ਕੱਢਿਆ ਜਾਊਗਾ ਔਰ ਜਿਹੜੀ ਆਵਾਜ਼ ਆ ਨਰੇਗਾ ਕਾਮਿਆਂ ਦੀ ਬੁਲੰਦ ਕੀਤੀ ਜਾਏਗੀ।
ਜਿਹੜਾ ਨਰੇਗਾ ਕਾਨੂੰਨ ਦੇ ਵਿੱਚ ਅਮੈਂਡਮੈਂਟ ਕੀਤੀ ਆ, ਕੀ ਕੀਤੀ ਭਾਜਪਾ ਨੇ ਜਿਹੜੀ ਤੁ- ਤੁ- ਤੁਹਾਨੂੰ ਇਹ ਤੇ ਪ੍ਰਦਰਸ਼ਨ ਕਰਨਾ ਪਿਆ?
ਭਾਜਪਾ ਨੇ ਇੱਕ ਤਾਂ ਸਭ ਤੋਂ ਪਹਿਲਾਂ ਜਿਹੜੀ ਸਟੇਟ ਗਵਰਨਮੈਂਟ ਦਾ ਸ਼ੇਅਰ ਹੁੰਦਾ ਸੀਗਾ ਨਰੇਗਾ ਸਕੀਮ ਦੇ ਵਿੱਚ, ਉਹ ਸਿਰਫ ਦਸ ਪਰਸੈਂਟ ਹੁੰਦਾ ਸੀ, ਉਹਨੂੰ ਵਧਾ ਕੇ ਹੁਣ ਉਹਨਾਂ ਨੇ ਸੱਠ ਚਾਲੀ ਦੀ ਰੇਸ਼ੋ ਕਰ ਦਿੱਤੀ, ਜਿਹੜੀ ਪਹਿਲਾਂ ਨੱਬੇ ਤੇ ਦਸ ਦੀ ਰੇਸ਼ੋ ਹੁੰਦੀ ਸੀ। ਇਹਦੇ ਨਾਲ ਉਹਨਾਂ ਨੂੰ ਪਤਾ ਕਿ ਸਟੇਟਾਂ ਦੇ ਕੋਲ ਫੰਡ ਨਹੀਂ ਹੈਗੇ, ਉਹ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨਹੀਂ ਹੈਗੀਆਂ ਉਹਨਾਂ ਸਟੇਟਾਂ ਨੂੰ ਬਲੈਕਮੇਲ ਕਰਨਗੇ, ਉਹਨਾਂ ਸਟੇਟਾਂ ਨੂੰ ਕੰਮ ਤੋਂ ਵਾਂਝੇ ਰੱਖਣਗੇ। ਦੂਸਰਾ ਜਿਹੜਾ ਕੰਮ ਆ, ਪਹਿਲਾਂ ਇੱਥੇ ਸਟੇਟ ਦੀ ਜ਼ਰੂਰਤ ਦੇ ਮੁਤਾਬਕ, ਹਰ ਹਲਕੇ ਦੀ ਜ਼ਰੂਰਤ ਦੇ ਮੁਤਾਬਕ, ਹਰ ਪਿੰਡ ਦੀ, ਸ਼ਹਿਰ ਦੀ ਜ਼ਰੂਰਤ ਦੇ ਮੁਤਾਬਕ ਜਿਹੜਾ ਨਰੇਗਾ ਦਾ ਕੰਮ ਦਿੱਤਾ ਜਾਂਦਾ ਸੀ, ਉਹ ਸਾਰੇ ਦਾ ਸਾਰਾ ਅਧਿਕਾਰ ਖੋਹ ਲਿਆ। ਸੈਂਟਰ ਗਵਰਨਮੈਂਟ ਤੈਅ ਕਰੇਗੀ, ਬੀਜੇਪੀ ਸਰਕਾਰ ਤੈਅ ਕਰੇਗੀ ਕਿ ਇਸ ਸਟੇਟ ਦੇ ਵਿੱਚ, ਕਿ ਇਸ ਸ਼ਹਿਰ ਦੇ ਵਿੱਚ, ਕਿ ਇਸ ਪਿੰਡ ਦੇ ਵਿੱਚ, ਕਿ ਇਸ ਡਿਪਾਰਟਮੈਂਟ ਦੇ ਵਿੱਚ ਨਰੇਗਾ ਦਾ ਕੰਮ ਦੇਣਾ, ਕਿ ਇਸ ਦੇ ਵਿੱਚ ਨਹੀਂ ਦੇਣਾ, ਕਿੱਥੇ ਨਰੇਗਾ ਦਾ ਕੰਮ ਦਿੱਤਾ ਜਾਏਗਾ ਜਾਂ ਨਹੀਂ ਦਿੱਤਾ ਜਾਏਗਾ, ਉਹ ਤੈਅ ਕਰੇਗੀ। ਪੈਸੇ ਕਦੋਂ ਦੇਣੇ ਆ, ਇਹ ਸੈਂਟਰ ਗਵਰਨਮੈਂਟ ਤੈਅ ਕਰੇਗੀ। ਇਹ ਸਾਰੀਆਂ ਜਿਹੜੀਆਂ ਸ਼ਰਤਾਂ ਲਾਗੂ ਕੀਤੀਆਂ ਗਈਆਂ ਸਿਰਫ ਤੇ ਸਿਰਫ ਨਰੇਗਾ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਨੇ, ਜਿਹੜੀਆਂ ਕਦੀ ਵੀ ਕਾਮਯਾਬ ਨਹੀਂ ਹੋਣ ਦਿੱਤੀਆਂ।
ਕੇਂਦਰ ਕੇਂਦਰ ਕਹਿੰਦੀ ਅਸੀਂ ਸੌ ਦਿਨ ਤੋਂ ਵਧਾ ਕੇ ਇੱਕ ਸੌ ਵੀਹ ਦਿਨ, ਇੱਕ ਸੌ ਪੱਚੀ ਦਿਨ ਕਰ।
ਜਦੋਂ ਕੰਮ ਹੀ ਨਹੀਂ ਦੇਣਾ, ਭਾਵੇਂ ਡੇਢ ਸੌ ਕਰ ਦੇਣ, ਭਾਵੇਂ ਤਿੰਨ ਸੌ ਪੈਂਹਠ ਦਿਨ ਕਰ ਦੇਣ, ਜਦੋਂ ਕਿਸੇ ਨੇ ਕੰਮ ਹੀ ਨਹੀਂ ਦੇਣਾ, ਮਸਲਾ ਤੇ ਕੰਮ ਦਾ ਆ। ਸੈਂਟਰ ਗਵਰਨਮੈਂਟ ਕੰਮ ਹੀ ਨਹੀਂ ਦੇਣਾ ਚਾਹੁੰਦੀ ਨਰੇਗਾ ਵਰਕਰਾਂ ਨੂੰ, ਜਿਹੜਾ ਸਾਡਾ ਮੁੱਖ ਮੁੱਦਾ।
ਭਾਵਨਿਕ ਅ, ਮਾ- ਕਹਿੰਦੇ ਭਾਵਨਾਵਾਂ ਨੂੰ ਦੇਖਦੇ ਹੋ, ਧਾਰਮਿਕ ਤੇ ਜਿਹੜਾ ਰੰਗਤ ਦਿੱਤੀ ਜਾ ਰਹੀ ਹੈ ਇਹਨੂੰ।
ਬਿਲਕੁਲ ਉਹਨਾਂ ਦੀ ਆਦਤ ਆ ਇਹ, ਇਹ ਉਹਨਾਂ ਦੇ ਏਜੰਡੇ ਦਾ ਹਿੱਸਾ ਆ ਕਿ ਹਰ ਚੀਜ਼ ਨੂੰ ਭਗਵਾਨ ਰਾਮ ਜੀ ਦੇ ਨਾਲ ਜੋੜ ਕੇ ਉਹਨੂੰ ਦੇਸ਼ ਦੇ ਵਿੱਚ ਲਾਗੂ ਕੀਤਾ ਜਾਵੇ। ਸਾਨੂੰ ਭਗਵਾਨ ਰਾਮ ਜੀ ਦੇ ਨਾਮ ਤੋਂ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਹੈਗੀ, ਅਸੀਂ ਸਵੀਕਾਰ ਕਰਦੇ ਹਾਂ ਇਸ ਨਾਮ ਨੂੰ। ਪਰ ਮੁੱਦਾ ਕੀ ਆ ਕਿ ਜਿਹੜੀਆਂ ਜਿਹੜਾ ਜਿਹੜਾ ਇਹ ਨਾਮ ਆ, ਇਹਦੇ ਨਾਲ ਵਰਕਰਾਂ ਨੂੰ ਕੰਮ ਮਿਲ ਜੂਗਾ? ਕਿ ਸਾਡੇ ਵਰਕਰ ਜਿਹੜੇ ਆ, ਉਹ ਜਿਹੜੀਆਂ ਮਹਿਲਾ ਸਾਡੀਆਂ ਤਕਰੀਬਨ ਨੱਬੇ ਪਰਸੈਂਟ ਔਰਤਾਂ ਕੰਮ ਕਰਦੀਆਂ, ਕਿ ਉਹਨਾਂ ਦੇ ਹੱਥ ਵਿੱਚ ਰੋਜ਼ਗਾਰ ਆਏਗਾ? ਦਸਾਂ ਦਿਨਾਂ ਬਾਅਦ ਉਹਨਾਂ ਦੇ ਹੱਥ ਦੇ ਵਿੱਚ ਸਾਢੇ ਤਿੰਨ ਹਜ਼ਾਰ ਰੁਪਈਆ ਆਏਗਾ? ਅਸੀਂ ਤੈਅ ਇਹ ਕਰਦੇ ਜਿਹੜਾ ਬਿਲਕੁਲ ਨਹੀਂ ਆਊਗਾ, ਜਿਹੜਾ ਸਾਨੂੰ ਪਤਾ ਆ ਕਿ ਚਾਲ ਹੀ ਕੁਝ ਹੀ ਇਹ ਆ ਕਿ ਕੰਮ ਨੂੰ ਖਤਮ ਕੀਤਾ ਜਾ ਸਕੇ ਧਾਰਮਿਕ ਭਾਵਨਾਵਾਂ ਦੇ ਨਾਲ ਭੜਕਾ ਕੇ। ਸਿਰਫ ਤੇ ਸਿਰਫ ਭਗਵਾਨ ਰਾਮ ਨੂੰ, ਸਿਰਫ ਬੀਜੇਪੀ ਇਹ ਸਮਝਦੀ ਆ ਕਿ ਭਗਵਾਨ ਰਾਮ ਸਿਰਫ ਸਾਡੇ ਨੇ।
ਆਪਣੇ ਕਿੰਨੇ ਹਲਕੇ ਦੇ ਕਿੰਨੇ ਨਰੇਗਾ ਵਰਕਰ ਪ੍ਰਭਾਵਿਤ ਹੋਣਗੇ ਜੀ?
ਤਕਰੀਬਨ ਸਾਡੇ ਹਲਕੇ ਦੇ ਵਿੱਚ ਤਕਰੀਬਨ ਸੱਤ ਹਜ਼ਾਰ ਨਰੇਗਾ ਵਰਕਰ ਨੇ, ਜਿਹੜੇ ਐਕਟਿਵ ਨਰੇਗਾ ਵਰਕਰ ਨੇ। ਹੋਣ ਨੂੰ ਤਾਂ ਹੋਰ ਵੀ ਬਹੁਤ ਜ਼ਿਆਦਾ ਨੇ ਜੇ ਸਾਨੂੰ ਜ਼ਰੂਰਤ ਪੈਂਦੀ ਆ। ਮੇਰੇ ਖਿਆਲ ਵੈਸੇ ਤਾਂ ਪੰਦਰਾਂ ਤੋਂ ਵੀਹ ਹਜ਼ਾਰ ਨਰੇਗਾ ਵਰਕਰ ਹੋਣਗੇ, ਲੇਕਿਨ ਜਿਹੜੇ ਐਕਟਿਵ ਨੇ, ਜਿਨ੍ਹਾਂ ਨੂੰ ਹਰ ਵੇਲੇ ਕੰਮ ਦਿੱਤਾ ਜਾਂਦਾ, ਉਹ ਸੱਤ ਹਜ਼ਾਰ ਨਰੇਗਾ ਵਰਕਰ ਨੇ। ਜਦੋਂ ਜ਼ਰੂਰਤ ਪੈਂਦੀ ਆ ਤਾਂ ਉਹਨਾਂ ਨੂੰ ਵੀਹ ਦੇ ਵੀਹ ਹਜ਼ਾਰ ਨੂੰ ਵੀ ਐਕਟਿਵ ਕੀਤਾ ਜਾਂਦਾ ਆ ਜਦੋਂ ਕਿਤੇ ਜ਼ਰੂਰਤ ਪਵੇ। ਅਦਰਵਾਈਜ਼ ਛੇ ਸੱਤ ਹਜ਼ਾਰ ਨਰੇਗਾ ਵਰਕਰ ਹਰ ਵੇਲੇ ਕੰਮ ਕਰਦੇ ਆ।
ਅ, ਮਨਰੇਗਾ ਦੇ ਨਾਲ ਨਾਲ ਦੇਸ਼ ਦੇ ਵਿੱਚ ਜਿਹੜੀ ਜਾਤ ਪਾਤ ਦੇ ਮੁੱਦੇ ਬੜੇ ਉਛਾਲੇ ਜਾ ਰਹੇ ਆ। ਥੋੜੀ ਦੇਰ ਪਹਿਲਾਂ ਹੀ ਮੋਹਨ ਭਾਗਵਤ, ਜੋ ਕਿ ਆਰਐਸਐਸ ਦੇ ਮੁਖੀ ਨੇ, ਉਹਨਾਂ ਦਾ ਬਿਆਨ ਆਇਆ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਜਿੰਨੇ ਅਛੂਤ ਨੇ ਉਹਨਾਂ ਨੂੰ ਆਰਮੀ ਦੇ ਵਿੱਚੋਂ ਕੱਢਿਆ ਜਾਵੇ।
ਇਹ ਏਜੰਡਾ ਹੀ ਜਿਹੜਾ ਜਿਹੜਾ ਇਹਨਾਂ ਦਾ ਆਰਐਸਐਸ ਦਾ, ਬੀਜੇਪੀ ਦਾ ਜਿਹੜਾ ਏਜੰਡਾ ਹੈ ਨਾ, ਉਹ ਜਾਤ ਪਾਤ ਤੇ ਲੋਕਾਂ ਨੂੰ ਲੜਾਉਣਾ, ਧਰਮ ਦੇ ਆਧਾਰ ਤੇ ਲੜਾਉਣਾ, ਲੜਾ ਕੇ ਜਿਹੜੇ ਅਸਲ ਮੁੱਦੇ ਨੇ ਦੇਸ਼ ਦੇ ਉਹਨਾਂ ਤੋਂ ਧਿਆਨ ਭਟਕਾਉਣਾ। ਇਹ ਰੋਜ਼ਗਾਰ ਨਹੀਂ ਦੇ ਸਕੇ, ਜਿਹੜਾ ਰੋਜ਼ਗਾਰ ਦਿੱਤਾ ਹੋਇਆ ਸੀ, ਗਰੰਟੀ ਸੀ ਰੋਜ਼ਗਾਰ ਦੀ, ਉਹ ਖੋਹਣ ਦੇ ਯਤਨ ਕੀਤੇ ਜਾ ਰਹੇ ਆ। ਦੇਸ਼ ਦੇ ਸਿਰ ਦੋ ਸੌ ਲੱਖ ਕਰੋੜ ਦਾ ਕਰਜ਼ਾ ਹੋ ਗਿਆ ਲੈ ਲੈ ਕੇ, ਜਿਹੜਾ ਕਿ ਜਦੋਂ ਕਿ ਚੌਦਾਂ ਸਾਲ ਪਹਿਲਾਂ ਇਹ ਪਚਵੰਜਾ ਤੋਂ ਸੱਠ ਲੱਖ ਕਰੋੜ ਕਰਜ਼ਾ ਸੀ, ਜਿਹੜਾ ਪਿਛਲੇ ਚੌਦਾਂ ਸਾਲਾਂ ਚੌਦਾਂ ਸਾਲਾਂ ਦੇ ਵਿੱਚ ਜਾਂ ਜਿੰਨੇ ਵੀ ਸਾਲ ਇਹਨਾਂ ਨੂੰ ਰਾਜ ਕਰਦੇ, ਗਿਆਰਾਂ ਸਾਲਾਂ ਦੇ ਵਿੱਚ ਉਹ ਦੋ ਸੌ ਲੱਖ ਕਰੋੜ ਦੇਸ਼ ਦੇਸ਼ ਦੇ ਸਿਰ ਕਰਜ਼ਾ ਹੋ ਗਿਆ। ਕਿਸੇ ਵੀ ਗੁਆਂਢੀ ਦੇਸ਼ ਦੇ ਨਾਲ ਇਹਨਾਂ ਦੀ ਬਣੀ ਨਹੀਂ ਹੋਈ, ਸਾਰੇ ਗੁਆਂਢੀ ਦੇਸ਼ਾਂ ਦੇ ਨਾਲ ਦੁਸ਼ਮਣੀ ਪਾ ਰੱਖੀ ਆ। ਪੰਜਾਬ ਭਾਰਤ ਸਾਡਾ ਵੈਸੇ ਹੀ ਸਿਕਿਉਰ ਨਹੀਂ ਹੈਗਾ ਇਹਨਾਂ ਦੇ ਹੱਥਾਂ ਦੇ ਵਿੱਚ। ਇਹਨਾਂ ਸਾਰੀਆਂ ਚੀਜ਼ਾਂ ਤੋਂ ਧਿਆਨ ਭਟਕਾਉਣ ਵਾਸਤੇ ਕਿ ਚੰਗੇ ਪੜ੍ਹੇ ਲਿਖੇ ਸੈਕੂਲਰ ਲੋਕਾਂ ਦਾ ਧਿਆਨ ਇਹਨਾਂ ਚੀਜ਼ਾਂ ਵੱਲ ਨਾ ਜਾਵੇ, ਇਸ ਕਰਕੇ ਧਰਮ ਦੇ ਨਾਂ ਤੇ ਰਾਜਨੀਤੀ ਹੁੰਦੀ ਹੈ।
ਮਨਰੇਗਾ ਦੇ ਮਾੜੇ ਕਾਨੂੰਨ ਨੂੰ ਲੈ ਕੇ ਪੰਜਾਬ ਦੀਆਂ ਜਿਹੜੀਆਂ ਸਿਆਸੀ ਪਾਰਟੀਆਂ, ਉਹ ਕੀ ਆਪਣਾ ਰੁਖ ਰੱਖਦੀਆਂ?
ਪਰ ਮੈਨੂੰ ਬਾਕੀ ਸਿਆਸੀ ਪਾਰਟੀਆਂ ਦਾ ਪਤਾ ਨਹੀਂ, ਪਰ ਆਮ ਆਦਮੀ ਪਾਰਟੀ ਦਾ ਰੁਖ ਤੈਅ ਆ ਕਿ ਵੀ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਕੇ ਇਹ ਸਕੀਮ ਰੱਦ ਕਰ ਦਿੱਤੀ ਆ। ਸੰਘਰਸ਼ ਉਨੀ ਦੇਰ ਚਾਲੂ ਰਹੂਗਾ ਜਿੰਨੀ ਦੇਰ ਇਹ ਕਾਨੂੰਨ ਜਿਹੜਾ ਵਾਪਸ ਨਹੀਂ ਲੈ ਲਿਆ ਜਾਂਦਾ। ਧੰਨਵਾਦ।
Thank you ਜੀ।